ਇਹ ਗੱਲਾਂ ਹਕੀਕਤ ਹੋ ਜਾਣੀਆਂ ਭਵਿੱਖ 'ਚ। ਕਹਿੰਦਾ ਜਿਹੜੀ ਪੈਲੀ ਦੇ ਸਿਰ ਤੇ ਬੁੜਕਦੇ ਹੋ, ਉਹ ਪੈਲੀ ਤੁਹਾਡੇ ਕੋਲ ਨਹੀਂ ਰਹਿਣੀ। ਜਿਹੜੀ ਪੈਲੀ ਦੇ ਸਿਰ ਤੇ ਬੁੜਕਦੇ ਹੋ, ਉਹ ਪੈਲੀ ਤੁਹਾਡੇ ਕੋਲ ਨਹੀਂ ਰਹਿਣੀ। ਪੰਛੀਆਂ ਵਾਂਗੂ ਦੇਖਦੇ ਰਹਿ ਜਾਣਾ, ਸਰਕਾਰੀ ਗਿਰਝ ਆ ਪੈਣੀ। ਕੁਝ ਖਾ ਜਾਣੀਆਂ ਸੜਕਾਂ ਨੇ, ਕੁਝ ਖਾ ਜਾਣੀਆਂ ਸੜਕਾਂ ਨੇ, ਕੁਝ ਖਾ ਜਾਣੀ ਰਵਾ ਰਜਵਾਹਿਆਂ ਨੇ। ਜੀਰੀ ਵਿਕਣੋਂ ਮਿੱਤਰੋ ਹਟ ਜਾਣੀ, ਕਣਕ ਖਾ ਜਾਣੀ ਸਰਕਾਰੀ ਸਾਰਿਆਂ ਨੇ। ਸਿਆਣੇ ਬੰਦੇ ਡਰਦੇ ਚੁੱਪ ਹੋ ਗਏ, Net ਸਾਂਭ ਲਿਆ ਏ ਭੇਡਾਂ ਨੇ। ਨੱਬੇ ਬਾਨਵੇਂ ਚ ਬੜਾ ਤਸ਼ੱਦਦ ਹੋਇਆ, ਗੱਭਰੂ ਖਾ ਲਏ ਦਿੱਲੀ ਦੀਆਂ ਰੇਡਾਂ ਨੇ। One, two, one.